ਫੇਸਬੁੱਕ ਫੈਮਿਲੀ, ਮੈਂ ਤੁਹਾਨੂੰ ਇੱਕ ਗੱਲ ਦੱਸਦੀ ਆ। ਪ੍ਰਭਜੋਤ ਸੀਗਾ ਛੋਟਾ ਜਿਹਾ, 2012-13 ਦੀ ਗੱਲ ਆ ਇਹ, ਤੇ 12-13 ਦੀ ਗੱਲ ਆ। ਤੇ ਅਸੀਂ ਨਾ ਸਮਾਨ ਵੇਚਦੇ ਹੁੰਦੇ ਸੀਗੇ ਮਨਿਆਰੀ ਦਾ। ਮਨਿਆਰੀ ਦਾ ਸਮਾਨ ਵੀ ਅਸੀਂ ਵੇਚਦੇ ਰਹੇ ਹਾਂ, ਜਰਾਬਾਂ, ਬੂਟ, ਚੱਪਲਾਂ, ਸਭ ਜੋ ਵੀ ਹਨਾ ਜਿੰਨੀ ਆਪਦੇ ਚ ਪਹੁੰਚ ਸੀ ਲਿਆ ਕੇ ਸਮਾਨ ਸੇਲ ਕਰ ਦੇਣਾ। ਤੇ ਪ੍ਰਭਜੋਤ ਨਾ ਦੂਜਾ ਨਹੀਂ ਉੱਥੇ ਗਿਆ ਸਮਾਨ, ਉੱਥੇ ਦੁਕਾਨ ਲੈ ਕੇ ਗਿਆ। ਇਹ ਪਿੰਡਾਂ 'ਚ ਤੁਰ ਫਿਰ ਕੇ ਵੇਚਦੇ, ਜਿਵੇਂ ਪੁਰਾਣਾ ਪਿੰਡ ਹੋ ਗਿਆ, ਆਲਮ ਵਾਲਾ ਹੋ ਗਿਆ, ਬਾਘੇ ਪੁਰਾਣੇ ਦੇ ਨਾਲ ਜਿਹੜਾ ਆਲਮ ਵਾਲਾ। ਇੱਥੋਂ ਜਿੰਨੇ ਪੈਸੇ ਉਧਾਰੇ ਲੈਣੇ ਸੀ ਲੋਕਾਂ ਤੋਂ ਉਧਾਰ ਸਮਾਨ ਸੇਲ ਕੀਤਾ ਸੀ, ਤੇ ਇੱਥੋਂ ਪੈਸੇ ਲੈ ਕੇ ਨਾ ਤੇ ਇਹ ਆਲਮ ਵਾਲੇ ਚਲਿਆ ਗਿਆ, ਜੈ ਸਿੰਘ ਵਾਲੇ ਆਲਮ ਵਾਲੇ ਹੋ ਕੇ ਸੜਕ ਵਾਲੇ, ਤੇ ਸੜਕ ਵਾਲੇ ਆਲਮ ਵਾਲੇ ਉਹਨਾਂ ਦੇ ਮਗਰ ਡੋਸਟੇ ਲੱਗ ਗਏ ਦੋ ਬੰਦੇ, ਦੋ ਸੀ ਕਿ ਚਾਰ ਸੀ?
ਤਿੰਨ ਚਾਰ।
ਤਿੰਨ ਚਾਰ ਜਣੇ ਜੀਪ ਤੇ ਸੀਗੇ। ਅੱਜ ਤੋਂ ਪਹਿਲਾਂ ਦੀ ਵੀ ਵੇਖ ਲੈ ਇਹੋ ਜਿਹੀਆਂ ਹਰਕਤਾਂ ਕਰਦੇ ਸੀ ਲੋਕ, ਤੇ ਅੱਜ ਤਾਂ ਟਾਈਮ ਚਲੋ ਬਦਲ ਗਿਆ ਬਹੁਤ। ਤੇ ਹਾਂ, ਸਹੀ ਗੱਲ ਆ।
ਮਾਰ ਹੀ ਦਿੰਦੇ ਆ।
ਤੇ ਉੱਥੋਂ ਨਾ ਇਹਦੇ ਮਗਰ ਤੇ ਇੱਥੇ ਸਾਡੇ ਪਿੰਡ ਪੈਲਸ ਆ, ਉੱਥੇ ਨਗਾਇਆ ਲੰਘ ਕੇ ਉੱਥੇ ਪੈਲਸ ਆ, ਤੇ ਉੱਥੇ ਆ ਕੇ ਨਾ ਉਹਨਾਂ ਨੇ ਗੱਡੀ ਮਾਰੀ ਰੇੜੇ ਦੇ ਵਿੱਚ। ਜਦੋਂ ਗੱਡੀ ਮਾਰੀ ਨਾ ਤੇ ਇਹ ਕਥਾਨਾਂ 'ਚ ਜਾ ਡਿੱਗਿਆ। ਤੇ ਜਦੋਂ ਜਾ ਡਿੱਗਿਆ, ਪਹਿਲਾਂ ਉਹ ਆਲਮ ਵਾਲੇ ਚੱਲੇ ਤੇ ਨਗਾਏ ਆ ਕੇ ਰੁਕ ਗਏ, ਤੇ ਨਗਾਇਓ ਜਦੋਂ ਇਹ ਤੁਰ ਪਿਆ ਨਾ ਸਾਹ ਸੂਹ ਲੈ ਕੇ, ਉੱਥੇ ਇਹਨੇ ਪਾਣੀ ਪੂਣੀ ਪੀਤਾ, ਤੇ ਉਹਨਾਂ ਨੂੰ ਪਤਾ ਸੀ ਇਹਦੇ ਕੋਲ ਰੁਪਈਆ ਸੀਗਾ 21-2200, ਇੰਨਾ ਕੀ ਸੀਗਾ ਹਨਾ, 21-2200 ਰੁਪਈਆ ਸੀਗਾ ਇਹਦੇ ਕੋਲੇ। ਉਹਨਾਂ ਟਾਈਮਾਂ 'ਚ ਤਾਂ 21-2200 ਵੀ ਬਹੁਤ ਸੀ। ਜਦੋਂ ਉੱਥੋਂ ਤੁਰਿਆ ਤੇ ਇਹ ਆ ਗਿਆ ਦੂਜਾ ਪਿੰਡ ਤੁਰ ਪਿਆ, ਤੇ ਉਹਨਾਂ ਨੇ ਗੱਡੀ ਜਦੋਂ ਵੇਖ ਲਿਆ ਨਾ ਵੀ ਬੱਚਾ ਉੱਥੇ ਨੇੜੇ ਪਿੰਡ ਦੇ ਚਲਿਆ ਗਿਆ, ਵੀ ਹੁਣ ਇੱਥੇ ਲੋਟ ਆ, ਹੁਣ ਤਾਂ ਉੱਥੇ ਘਰ ਘੁਰ ਬਹੁਤ ਪੈ ਗਏ, ਉਦੋਂ ਘਰ ਕੋਈ ਨਹੀਂ ਸੀਗਾ ਉੱਥੇ ਪੈਲਸ ਕੋਲੇ। ਉੱਥੋਂ ਆ ਕੇ ਉਹਨਾਂ ਨੇ ਜਦੋਂ ਰੇੜਾ ਮਾਰਿਆ ਤੇ ਇਹਨੂੰ ਸਿੱਟਤਾ, ਤੇ ਸਿੱਟਣ ਸਾਰ ਨਾ ਮੁੜ ਕੇ ਤੇ ਇਹਨੇ ਕਿਹਾ ਨਾ ਵੀ ਤੁਸੀਂ ਮੈਨੂੰ ਕਾਹਤੋਂ ਸਿੱਟਤਾ? ਕਹਿੰਦੇ ਸਾਡੇ ਵੱਲੋਂ ਚਾਹੇ ਤੂੰ ਮਰਦਾ ਮਰ ਜਾ, ਸਾਨੂੰ ਕੀ, ਕਹਿੰਦੇ ਅਸੀਂ ਤਾਂ ਆਪਦੇ ਪੈਸੇ ਚਾਹੀਦੇ ਸਾਨੂੰ ਤਾਂ। ਇਹ ਕਹਿੰਦਾ ਨਾ ਵੀ ਮੇਰੇ ਪੈਸੇ ਨਾ ਖੋਵੋ, ਵੀ ਮੇਰੇ ਪਿਓ ਹੈ ਨਹੀਂ ਸਿਰ ਤੇ, ਤੇ ਮੇਰੀ ਮੰਮੀ ਲੜੂਗੀ ਮੈਨੂੰ ਗਏ ਨੂੰ, ਤੇ ਵੀ ਅਸੀਂ ਤਾਂ ਇਹਨਾਂ ਪੈਸਿਆਂ ਨਾਲ ਹੀ ਆਪਦਾ ਗੁਜ਼ਾਰਾ ਕਰਦੇ ਆਂਗੇ। ਕਹਿੰਦੇ ਸਾਨੂੰ ਪਿਓ ਪਿਓ ਨਾਲ ਕੋਈ ਮਤਲਬ ਨਹੀਂ, ਸਾਨੂੰ ਤਾਂ ਪੈਸਿਆਂ ਨਾਲ ਮਤਲਬ। ਇਹੋ ਜਿਹੀ ਗਿਰੀ ਦੁਨੀਆ। ਮੈਂ ਤਾਂ ਵੀਡੀਓ ਅੱਜ ਪਾਈ, ਮੈਂ ਕਿਹਾ ਜੇ ਕੋਈ ਦੇਖਦਾ ਉਹਨਾਂ 'ਚ ਵੀਡੀਓ ਤੇ ਆਹ ਤੁਹਾਡਾ ਜੀਜਾ ਤੁਰਿਆ ਫਿਰਦਾ ਹੁਣ ਵਕਤ ਦਾ ਮਾਰਿਆ ਹੈ, ਤਕਲੀਫ ਰਹਿੰਦੀ ਆ। ਹੁਣ ਅੱਗੇ ਕਹਿੰਦਾ ਮੈਂ ਬੋਰੀ ਚੱਕ ਲਈ, ਮੈਨੂੰ ਵੀਡੀਓ ਤਾਂ ਪਾਉਣੀ ਪਈ ਅੱਜ, ਚੇਤੇ ਆਈ ਮੈਨੂੰ ਗੱਲ ਉਹ। ਤੇ ਮੈਂ ਕਿਹਾ ਬੋਰੀ ਚੱਕ ਲਈ, ਧੰਨ ਜਰਾ ਤੇਰੇ ਪਿਓ ਦਾ ਵਾ ਜਿਹੜਾ ਬੋਰੀਆਂ ਚੱਕਦਾ ਹੀ ਮਰ ਗਿਆ, ਉਹ ਪੱਲੇਦਾਰੀ ਦਾ ਕੰਮ ਕਰਦੇ ਸੀ। ਤੇ ਮੈਨੂੰ ਕਹਿੰਦਾ ਉਹਦੇ ਲੱਤਾਂ ਤਾਂ ਨਹੀਂ ਵੱਜੀਆਂ ਸੀ, ਮੇਰੇ ਲੱਤਾਂ ਵੱਜੀਆਂ। ਕਹਿੰਦਾ ਇਹਨੂੰ ਨਾਲੇ ਤਾਂ ਕੁੱਟਿਆ ਤੇ ਨਾਲੇ ਇਹ ਤੋਂ ਜਿਹੜਾ ਸਮਾਨ ਸੀ, ਪੈਸਾ ਧੇਲਾ ਸੀਗਾ, ਉਹ ਖੋਹ ਕੇ ਲੈ ਗਏ। ਹੈਂ, ਵੀ ਐਂ ਕਰਦੀ ਹੈ ਦੁਨੀਆ ਅੱਜ ਕੱਲ੍ਹ, ਕੋਈ ਕਿਸੇ ਦਾ ਹੈ ਨਾ ਹੈ ਨਹੀਂਗਾ ਵੀ ਕੋਈ ਤਰਸ ਕਰ ਲੂਗਾ ਕਿਸੇ ਤੇ। ਤੇ ਮੈਂ ਕਿਹਾ ਕੋਈ ਨਾ, ਪੰਜ ਚਾਰ ਜਣੇ ਸੀ, ਸਾਰੇ ਤਾਂ ਨਹੀਂ ਕਿਤੇ ਮਰ ਗਏ ਹੋਣਗੇ। ਜਦੋਂ ਮੈਂ ਜਿਉਂਦੀ ਫਿਰਦੀ ਤੇ ਉਹ ਵੀ ਜਿਉਂਦੇ ਹੀ ਹੋਣੇ। ਤੇ ਜੇ ਵੀਡੀਓ ਵੇਖਦੇ ਹੋਣ ਤਾਂ ਫਿਰਦਾ ਵਾ ਹਜੇ ਵਿਚਾਰਾ ਵਕਤ ਦਾ ਮਾਰ। ਤੇ ਨਾਲੇ ਕੱਢਦੀ ਹਾਂ ਮੈਂ ਤੁਹਾਨੂੰ ਵੱਧ ਅਸੀਸਾਂ ਦਿੰਦੀ ਮੈਂ, ਤੇ ਨਾਲੇ ਦਿੰਦਾ ਮੇਰਾ ਪੁੱਤ ਤੁਹਾਨੂੰ ਵੱਧ ਦਵਾਵਾਂ। ਹੋ ਸਕਦਾ ਤੁਸੀਂ ਅੱਜ ਸੰਭਲ ਕੇ ਹੋਵੋ ਚੋਰੀਆਂ ਕਰਦੇ ਕਰਦੇ, ਤੇ ਪਰ ਜਿਹੜਾ ਟਾਈਮ ਕਿਸੇ ਤੇ ਮਾੜਾ ਲੈ ਕੇ ਉਹਨੇ ਫਿਰ ਇਹਨੂੰ 15-20 ਜਣੇ ਆ ਕੇ ਘਰੇ ਛੱਡ ਕੇ ਗਏ, ਨਾਲੇ 1000-1200 ਰੁਪਈਆ ਇਕੱਠਾ ਕਰਕੇ ਦੇ ਕੇ ਗਏ, ਤੇ ਨਾਲੇ ਇਹਨੂੰ ਛੱਡ ਕੇ ਗਏ। ਕਨੈਕਟਰ ਸੀ ਕੋਈ ਪੁਰਾਣੇ ਪਿੰਡ ਦੂਜੇ ਲੰਗਿਆਣੇ ਦਾ, ਤੇ ਉਹਨੇ ਵਿਚਾਰੇ ਨੇ ਉਹਨੂੰ ਡਿੱਗੇ ਨੂੰ ਵੇਖਿਆ ਤੇ ਫੇਰ ਇਹ ਆਇਆ। ਤੇ ਹੁਣ ਮੁੰਡਾ ਮੇਰਾ ਜਮਾਂ ਹੀ ਵੀ ਜ਼ੋਰ ਦਾ ਕੰਮ ਨਹੀਂ ਕਰ ਸਕਦਾ, ਭਾਰ ਇਹ ਬੋਰੀ ਇਹ ਨਹੀਂ 20 ਕਿੱਲੋ ਦੀ 30 ਕਿੱਲੋ ਦੀ ਚੱਕ ਸਕਦਾ, ਕੋਈ ਬੋਰੀ ਖਿੱਚ ਕੇ ਗਾਂਹ ਪਿਛਾਂਹ ਨਹੀਂ। ਏਡੇ ਏਡੇ ਮੁੰਡੇ ਵਾਧੂ ਮੰਡੀਆਂ 'ਚ ਕੰਮ ਕਰਦੇ ਆ, ਤੇ ਕੋਈ ਵੀ ਭਾਰਾ ਕੰਮ ਕਰ ਨਹੀਂ ਸਕਦਾ ਬਾਹਲਾ ਜ਼ੋਰ ਦਾ, ਆਹ ਨੋਰਮਲ ਹਲਕਾ ਫੁਲਕਾ ਕੰਮ ਕਰ ਸਕਦਾ, ਤੇ ਇਹਦੀ ਉਹਦੀ ਵੱਖੀ 'ਚੋਂ ਪੀੜ ਨਿਕਲਣ ਲੱਗ ਜਾਂਦੀ। ਹੁਣ ਮੈਂ ਕਿਹਾ ਸੀਗਾ, ਮੈਂ ਕਿਹਾ ਚੱਲ ਵੇਖਦੇ ਹਾਂ ਕੋਈ ਸਕੈਨ ਸਕੂਨ ਵਗੈਰਾ ਕਰਾਉਂਦੇ ਆ। ਹੁਣ ਬਾਹਲੀ ਲੱਗ ਗਈ, ਪਹਿਲਾਂ ਘੱਟ ਨਿਕਲਦੀ ਸੀ, ਹੁਣ 2 ਕੁ ਸਾਲਾਂ ਦਾ ਬਾਹਲਾ ਕਹਿੰਦਾ।
ਤੇ ਉਹ ਅੱਗ ਲਾਉਣਾ ਆਪਦੇ ਘਰ ਦੀਆਂ ਮਜਬੂਰੀਆਂ ਕਰਕੇ ਨਿਕਲਿਆ ਹੀ ਨਹੀਂ ਜਾਂਦਾ ਘਰੋਂ ਵੀ ਚੱਲ ਹੋਰ ਹੀ ਨਹੀਂ ਤੁੰਬੇ ਤਾੜੇ ਲੋਟ ਆਉਂਦੇ, ਕਦੇ ਇੱਧਰ ਨੂੰ ਲੱਗ ਗਏ ਪੈਸੇ, ਕਦੇ ਇੱਧਰ ਨੂੰ। ਤੇ ਹੁਣ ਵੇਹਨੀ ਆ ਇਹਦਾ ਕੋਈ ਕਰਾਉਣੀ ਆ ਹੱਲ, ਵੇਹਨੇ ਆ ਕੀ ਗੱਲ ਆ ਕੀ ਨਹੀਂ, ਵੀ ਕੋਈ ਗੰਢ ਗੁੰਢ ਹੀ ਨਾ ਹੋਵੇ ਜਿਹੜੀ ਵੱਖੀ ਚੋਂ ਪੀੜ ਨਿਕਲਦੀ ਆ। ਐਂ ਕਰਦੇ ਅੱਜ ਕੱਲ੍ਹ ਲੋਕ। ਹਾਰ ਕੇ ਅਸੀਂ ਉਹ ਕੰਮ ਛੱਡਤਾ। ਮੈਂ ਕਿਹਾ ਜਦੋਂ ਅੱਜ ਜਵਾਕ ਘੇਰਿਆ, ਕੱਲ੍ਹ ਨੂੰ ਫੇਰ ਘੇਰਨਗੇ। ਕਿਸੇ ਨੂੰ ਰੋਟੀ ਖਾਂਦੇ ਨੂੰ ਇੱਥੇ ਕੋਈ ਨਹੀਂ ਜਰਦਾ ਗਾ, ਸੌਖੀ ਰੋਟੀ ਨਹੀਂ ਖਾ ਲੇ ਕੋਈ ਕਹਿ ਦਿੰਦੇ ਹੈਗੇ।